ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ ਟਿਵਾਣਾ ਕ੍ਰੀਏਸ਼ਨ ਦੇ ਨਾਲ। ਸਾਡਾ WhatsApp number ਹੈ ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਛੇ ਛੇ। ਆਪਾਂ ਜੀ ਕੁਝ ਸੂਟ ਤਿਆਰ ਕੀਤੇ ਨੇ, ਇਹਨਾਂ ਦੇ ਵਿੱਚ ਕੁਝ ਹੈਂਡ ਵਰਕ ਵਾਲੇ ਵੀ ਨੇ, ਕੁਝ ਮਸ਼ੀਨੀ ਵਰਕ ਵਾਲੇ ਵੀ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਸੂਟ ਹੈ, ਉਸ ਦਾ ਤੁਸੀਂ ਦੇਖ ਸਕਦੇ ਹੋ, ਸ਼ਿਮਰ ਤੇ ਤਿਆਰ ਹੋਇਆ ਹੋਇਆ, ਬੜਾ ਪਿਆਰਾ ਬਣ ਕੇ ਆਇਆ ਇਹ। ਇਹ ਮਸ਼ੀਨੀ ਵਰਕ ਹੈ। ਇਹਦੀ ਨੈਕ ਹੈ ਜਿਹੜੀ, ਨੈਕ ਤੇ ਵਰਕ ਹੈ। ਪੱਲੇ ਤੇ ਇਸ ਤਰ੍ਹਾਂ ਦਾ ਵੱਡਾ ਸਾਰਾ ਡਿਜ਼ਾਈਨ ਬਣਾਇਆ ਹੋਇਆ ਔਰ ਇਸ ਤਰ੍ਹਾਂ ਦਾ ਇਹਦਾ ਬਾਰਡਰ ਦਿੱਤਾ ਗਿਆ। ਨੀਚੇ ਕਿਰਨ ਵਾਲਾ ਜਿਹੜਾ ਗੋਟਾ ਹੁੰਦਾ, ਉਹ ਲਗਾ ਲਿਆ। ਇਸੇ ਤਰ੍ਹਾਂ ਇਹਦੀ ਬੈਕ ਸਾਈਡ ਹੈ ਜਿਹੜੀ, ਉਸ ਤੇ ਵੀ ਉਵੇਂ ਕਢਾਈ ਕਰਕੇ ਕਿਰਨ ਵਾਲਾ ਗੋਟਾ ਲਗਾਤਾ। ਬੜਾ ਸੋਹਣਾ ਬਣ ਕੇ ਤਿਆਰ ਹੋਇਆ ਇਹ। ਤੁਸੀਂ ਵੀ ਤਿਆਰ ਕਰਵਾ ਸਕਦੇ ਹੋ ਬੜੇ ਰੀਜ਼ਨੇਬਲ ਰੇਟ ਤੇ। ਆਲ ਇੰਡੀਆ ਸਾਡੀ ਸ਼ਿਪਿੰਗ ਫ੍ਰੀ ਰਹਿੰਦੀ ਹੈ। ਲਓ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਕਿਸੇ ਵੀ ਫੈਬਰਿਕ ਤੇ ਤੁਸੀਂ ਤਿਆਰ ਕਰਵਾ ਸਕਦੇ ਹੋ। ਸਾਡੇ ਤੋਂ ਵੀ ਫੈਬਰਿਕ ਲੈ ਸਕਦੇ ਹੋ, ਤੁਸੀਂ ਆਪਦੀ ਫੈਬਰਿਕ ਵੀ ਦੇ ਸਕਦੇ ਹੋ। ਤੇ ਦੂਜਾ ਸੂਟ ਹੈ ਜੀ, ਉਹ ਵੀ ਬਹੁਤ ਬਿਊਟੀਫੁਲ ਹੈ, ਮਸ਼ੀਨੀ ਵਰਕ ਦਾ। ਇਹਦੀ ਜਿਹੜੀ ਫੈਬਰਿਕ ਹੈ, ਉਹ ਹੈ ਵੈਲਵਟ, ਜਿਹੜੀ ਮਾਈਕਰੋ ਵੈਲਵਟ ਸਭ ਤੋਂ ਵਧੀਆ ਮੰਨੀ ਜਾ ਰਹੀ ਹੈ, ਨੌ ਹਜ਼ਾਰ ਨੰਬਰ ਵਾਲੀ। ਇਹਦਾ ਇਹ ਫਰੰਟ ਹੈ ਜਿਹੜਾ, ਫਰੰਟ ਤੇ ਸਾਰੀ ਬੁੱਟੀ ਹੈ। ਇਸੇ ਤਰ੍ਹਾਂ ਦਾ ਇੱਕ ਸੂਟ ਅਸੀਂ ਪਹਿਲਾਂ ਤਿਆਰ ਕੀਤਾ ਸੀ, ਉਹ ਤੇ ਜਿਹੜੀ ਬੁੱਟੀ ਸੀਗੀ ਪੀਚ ਕਲਰ ਦੀ ਪਾਈ ਸੀ, ਇਹ ਤੇ orange colour ਦੀ ਹੈ। ਫਰੰਟ ਤੇ ਸਾਰੀ ਬੁੱਟੀ ਆ ਜਾਊਗੀ ਔਰ ਇਸ ਤਰ੍ਹਾਂ ਇਸ ਦੀਆਂ ਜਿਹੜੀਆਂ ਬਾਜੂ ਹੈ, ਬਾਜੂ ਤੇ ਆ ਜਾਏਗਾ। ਬਹੁਤ ਸੋਹਣਾ ਸੂਟ ਤਿਆਰ ਹੋਇਆ ਇਹ। ਇਹਦਾ ਦੁਪੱਟਾ ਜਿਹੜਾ ਉਹ ਹੈਗਾ ਬਨਾਰਸੀ। ਲੋ ਜੀ, ਇਹ ਦੁਪੱਟਾ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਬਨਾਰਸੀ ਹੈ। ਇਹਦੇ ਸਾਰੇ ਚਾਰੇ ਪਾਸੇ ਬਨਾਰਸੀ ਜਿਹੜੀ ਤਿੱਲੇ ਵਾਲਾ ਵਰਕ ਕੀਤਾ ਹੋਇਆ, ਵਿੱਚ ਇਹਦੇ ਤਿੱਲੇ ਦੀਆਂ ਬੁੱਟੀਆਂ ਪਾਈਆਂ ਹੋਈਆਂ ਨੇ। ਔਰ ਇਹ orange colour ਦਾ ਸੀ, ਉਹ orange colour ਹੈ ਜਿਹੜਾ, ਉਹ ਅਸੀਂ ਨੇ ਇਸ ਤੇ ਲੈ ਲਿਆ। ਇਹ ਮਸ਼ੀਨੀ ਵਰਕ ਦੇ ਵਿੱਚ ਆ ਜਾਂਦਾ। ਬੜਾ ਸੋਹਣਾ ਬਣ ਕੇ ਤਿਆਰ ਹੋਇਆ ਇਹ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ।
ਇੱਕ ਆਹ ਵਾਲਾ ਸੂਟ ਹੈ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਮਸ਼ੀਨੀ ਵਰਕ ਹੈ ਇਹ। ਇਹਦੇ ਫਰੰਟ ਤੇ ਹੈ, ਇਹਦੇ ਫਰੰਟ ਤੇ ਇਸ ਤਰ੍ਹਾਂ ਦੀ ਕਢਾਈ ਆ ਜਾਂਦੀ ਹੈ ਸਾਰੇ ਫਰੰਟ ਤੇ, ਤੇ ਬਾਜੂ ਤੇ ਵੀ ਵਰਕ ਹੈ। ਆ ਬਾਜੂ ਤੇ ਇਸ ਤਰ੍ਹਾਂ ਦਾ ਆ ਜਾਂਦਾ। ਬੜਾ ਸੋਹਣਾ ਜਿਹਾ ਕਲਰ ਹੈ, ਪਿਸਤਾ ਕਲਰ, ਤੇ ਇਸ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਆਏਗੀ। ਬਹੁਤ ਸੋਹਣਾ ਸੂਟ ਹੈ। ਤੇ ਜਿਹੜੀ ਇਹਦੇ ਵਿੱਚ ਬੂਟੀ ਹੈ ਉਹ ਤਾਂ ਜਿਹੜਾ ਉਸਦੇ ਨਾਲ ਦਾ ਬੂਟੀ ਦੇ ਨਾਲ ਦਾ ਦੁਪੱਟਾ ਤਿਆਰ ਕੀਤਾ ਹੈ। ਬੜਾ ਸੋਹਣਾ ਕਲਰ ਹੈ, ਚਾਰੇ ਪਾਸੇ ਲੇਸ ਲਾਈ ਹੈ, ਤਾਂ ਇਹਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਹੈ। ਇਹ ਦੁਪੱਟਾ ਔਰ ਇਹ ਇਸ ਦਾ ਵਰਕ ਹੈ। ਤੁਸੀਂ ਆਰਡਰ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਇੱਕ ਅਸੀਂ ਹੈਂਡ ਵਰਕ ਦਾ ਵੀ ਸੂਟ ਤਿਆਰ ਕੀਤਾ। ਲਓ ਜੀ, ਇਹ ਸਟਿਚ ਕਰਤਾ। ਇਹਦੇ ਵਿੱਚ ਨੈਕ ਤੇ ਵਰਕ ਹੈ, ਮੋਤੀ ਸਿੱਪੀ ਕਟਦਾਣਾ ਦਾ। ਇਹ ਇਸ ਦੀ ਬਾਜੂ ਤੇ ਵਰਕ ਆ ਜਾਏਗਾ ਤੇ ਵਿਚਕਾਰ ਇਸ ਦੇ ਸਾਰੇ ਬੂਟੀ ਪਾਈ ਹੋਈ ਹੈ। ਸੋ ਇਹ ਇਸ ਤਰ੍ਹਾਂ ਦਾ ਲੱਗਦਾ ਹੈ। ਇਹ ਸਾਰਾ ਹੈਂਡ ਵਰਕ ਤੇ ਹੈ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਇਹ ਸੂਟ। ਇਹ ਦੇਣਾ ਆਪਾਂ ਨੇ ਜਿਨ੍ਹਾਂ ਨੇ ਬਣਵਾਇਆ ਤਿਆਰ ਕਰਕੇ ਛੇਤੀ ਉਹਨਾਂ ਦੇ ਫੰਕਸ਼ਨ ਹੈ। ਤੁਸੀਂ ਵੀ ਹੈਂਡ ਵਰਕ, ਮਸ਼ੀਨੀ ਵਰਕ, ਕਿਸੇ ਤਰ੍ਹਾਂ ਦਾ ਵੀ ਵਰਕ ਕਰਵਾ ਸਕਦੇ ਹੋ। ਆਲ ਇੰਡੀਆ ਸਾਡੀ ਸ਼ਿਪਿੰਗ ਫ੍ਰੀ ਰਹੂਗੀ। ਜੇਕਰ ਬਾਹਰਲੀਆਂ ਭੈਣਾਂ ਨੇ ਸੂਟ ਤਿਆਰ ਕਰਵਾਉਣੇ ਆ ਤਾਂ ਰੇਟ ਇਹੀ ਰਹੂਗਾ ਜੋ ਅਸੀਂ ਇੰਡੀਆ 'ਚ ਦਿੰਨੇ ਆ, ਪਰ ਜਿਹੜੇ ਸ਼ਿਪਿੰਗ ਚਾਰਜਿਸ ਨੇ ਉਹ ਉਹਨਾਂ ਨੂੰ ਐਕਸਟਰਾ ਦੇਣੇ ਪੈਣਗੇ।